ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੀ ਮੂਰੀ ਤੇ ਪੌਂਚਿਆਂ ਤੇ ਸਿਲਾਈ ਕਿਸ ਤਰ੍ਹਾਂ ਲਗਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਧਿਆਨ ਰੱਖਣਾ ਹੈ, ਜਿਹੜੀ ਆਪਣੇ ਪੌਂਚੇ ਜੜੇ ਹੋਏ ਇਹਨਾਂ ਵਾਲੀ ਜਿਹੜੀ ਸਿਲਾਈ ਹੈ, ਇਹ ਆਪਾਂ ਬਿਲਕੁਲ ਬਰੋਬਰ ਕਰਕੇ ਇਸ ਤਰ੍ਹਾਂ ਰੱਖਣੀ ਹੈ। ਇਸ ਤਰ੍ਹਾਂ ਨਹੀਂ ਵੀ ਜੇ ਆਪਾਂ ਪੌਂਚਾ ਵੱਧਦਾ ਘਟਦਾ ਤੇ ਇਹਨੂੰ ਆਪਾਂ ਇੱਧਰ ਨੂੰ ਸਾਈਡ ਨੂੰ ਪੂਰਾ ਕਰ ਲਈਏ, ਫਿਰ ਆਪਣੇ ਜਿਹੜੇ ਪੌਂਚੇ ਘੁੰਮਦੇ ਆ। ਜੇ ਆਪਾਂ ਇੱਧਰੋਂ ਪੂਰਾ ਕਰਕੇ ਰੱਖਦੇ ਹਾਂ ਤੇ ਇਸ ਤਰ੍ਹਾਂ ਆਪਣੀ ਇੰਨੀ ਸਿਲਾਈ ਦਾ ਫਰਕ ਪੈਂਦਾ। ਤੇ ਇਹਨੂੰ ਆਪਾਂ ਬਿਲਕੁਲ ਸਿਲਾਈ ਨੂੰ ਇਸ ਤਰ੍ਹਾਂ ਪੂਰੀ ਕਰਕੇ ਤੇ ਇੱਧਰਲੀ ਸਾਈਡ ਤੇ ਜਿਹੜਾ ਵੀ ਆਪਣਾ ਕੋਈ ਨਿਕਲਦੀ ਵੱਧ ਘੱਟ ਉਹ ਕੱਢ ਲੈਣੀ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖਾਂਗੇ। ਮੂਰੀ ਰੱਖਾਂਗੇ ਆਪਾਂ ਇਹਦੀ ਸਾਢੇ ਸੱਤ ਤੇ ਨੀਚੇ ਜਿਹੜਾ ਸਿਲਾਈ ਵਾਲਾ ਨਿਸ਼ਾਨ ਲਗਾਉਣਾ ਹੈ ਆਪਾਂ ਸਾਢੇ ਅੱਠ, ਇੱਕ ਇੰਚ ਦੀ ਇਹ ਉੱਪਰ ਉਹ ਸਿਲਾਈ ਲਾ ਕੇ ਇੱਕ ਇੰਚ ਤੱਕ ਆਪਾਂ ਇਸ ਤਰ੍ਹਾਂ ਲਿਆਉਣੀ ਹੈ। ਤੇ ਉਸ ਤੋਂ ਨੀਚੇ ਆਪਾਂ ਹੌਲੀ ਹੌਲੀ ਆਪਾਂ ਇੱਧਰਲੀ ਸਾਈਡ ਨੂੰ ਕਰਨਾ, ਇੱਕੇ ਦਮ ਨਹੀਂ ਇਸ ਤਰ੍ਹਾਂ ਰੇਬ ਕਰਨੀ, ਠੀਕ ਹੈ। ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਝੋਲੀ ਤੀਕਰ ਲਾ ਲਾਂਗੇ ਤੇ ਜਦੋਂ ਆਪਾਂ ਪੌਂਚਿਆਂ ਦੀ ਸਿਲਾਈ ਸੋ ਝੋਲੀ ਤੀਕਰ ਜਾ ਕੇ ਆਪਾਂ ਖਤਮ ਕਰ ਲੈਣੀ ਹੈ। ਤੇ ਜਦੋਂ ਵੀ ਆਪਾਂ ਸਲਵਾਰ ਸਿਲਾਈ ਕਰਨੀ ਹੈ, ਪੌਂਚਿਆਂ ਵੱਲੋਂ ਹੀ ਆਪਾਂ ਸਿਲਾਈ ਲਾਉਣ ਲੱਗਣੀ ਹੈ, ਐਂ ਵੀ ਇਸ ਤਰ੍ਹਾਂ ਆਪਾਂ ਇੱਕ ਗੇੜੇ 'ਚ ਹੀ ਸਿਲਾਈ ਦੋਨਾਂ ਦੀ ਲਾ ਦਿਆਂਗੇ। ਇੱਥੋਂ ਆਪਾਂ ਝੋਲੀ ਨੂੰ ਗਾਂਹ ਸਿਲਾਈ ਕਰਕੇ ਇਸ ਤਰ੍ਹਾਂ, ਤੇ ਹੁਣ ਆਪਾਂ ਮਸ਼ੀਨ ਨੂੰ ਇਸ ਤਰ੍ਹਾਂ ਉੱਪਰ ਕਰ ਲਾਂਗੇ ਤੇ ਦੂਸਰੇ ਪੌਂਚੇ ਤੇ ਚੱਲਦੇ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੇ ਪੌਂਚੇ ਦੀ ਸਿਲਾਈ ਲਾਵਾਂਗੇ। ਇਹ ਵੀ ਬਿਲਕੁਲ ਆਪਾਂ ਜਿਹੜੀਆਂ ਸਿਉਣਾ ਸਿਉਣਾ ਦੇ ਉੱਪਰ ਹੀ ਰੱਖ ਕੇ ਲਗਾਉਣੀਆਂ। ਤੇ ਇੱਥੋਂ ਆਪਾਂ ਸਾਢੇ ਸੱਤ ਰੱਖਿਆ ਤੇ ਇੱਥੋਂ ਆਪਾਂ ਇੱਕ ਇੰਚ ਵਧਾ ਕੇ ਲਾਈਏ ਨਿਸ਼ਾਨ। ਤੇ ਆਪਾਂ ਸਿਲਾਈ ਮਾਰ ਕੇ ਤੁਹਾਨੂੰ ਫਿਰ ਦਿਖਾਉਣੇ ਆ ਦੂਸਰੀ ਸਾਈਡ ਤੇ। ਆਪਾਂ ਦੋਨੇ ਸਿਲਾਈਆਂ ਪੌਂਚਿਆਂ ਵੱਲੋਂ ਸ਼ੁਰੂ ਕਰਨੀਆਂ ਤੇ ਝੋਲੀ ਵਾਲੀ ਖਤਮ ਕਰ ਦੇਣਾ। ਨਾਲੇ ਤਾਂ ਝੋਲੀ ਵਾਲੀ ਜਿਹੜੀ ਆਪਣੀ ਸਿਲਾਈ ਉਹ ਡਬਲ ਹੋ ਜਾਂਦੀ ਹੈ ਫਿਰ ਉਨੀ ਕੁ ਸਿਲਾਈ, ਨਾਲੇ ਆਪਣੀ ਪੌਂਚੇ ਵੱਲੋਂ ਜਿਹੜੀ ਫਿਨਿਸ਼ਿੰਗ ਆ ਉਹ ਆ ਜਾਂਦੀ ਹੈ। ਇਸ ਤਰ੍ਹਾਂ ਆਪਾਂ ਝੋਲੀ ਵਾਲੀ ਸਿਲਾਈ ਜਿਵੇਂ ਇੱਥੋਂ ਤੱਕ ਆਪਾਂ ਦੂਸਰੀ ਲਗਾਈ ਸੀ, ਹੁਣ ਆਪਾਂ।